Support ਤੇ Resistance ਪਲੇਸ ਕਰਨ ਦਾ ਤਰੀਕਾ, ਉਹ ਤਰੀਕਾ ਜਿਹੜਾ ਮੈਂ ਇਸਤੇਮਾਲ ਕਰਦਾ, ਜਿਹਦੇ ਨਾਲ ਮੈਂ Support ਤੇ Resistance ਪਲੇਸ ਕਰਕੇ ਤੁਹਾਨੂੰ ਦੱਸਦਾ ਹਾਂ ਹਮੇਸ਼ਾ ਹਰ ਦਿਨ WhatsApp channel ਤੇ। ਸੋ ਤਰੀਕਾ ਬਹੁਤ ਸਿੰਪਲ, ਸਾਦਾ ਤੇ ਸਰਲ ਆ, ਤੇ ਉਹੀ ਤਰੀਕਾ ਤੁਹਾਨੂੰ ਦੱਸਾਂਗੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਤੇ ਇਹ ਜਿਹੜਾ ਤਰੀਕਾ ਨੇ ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਭਾਵੇਂ ਇਸਤੇਮਾਲ ਕਰੋ। ਫਿਲਹਾਲ ਇੱਥੇ ਤਾਂ ਆਪਾਂ ਪੰਦਰਾਂ ਮਿੰਟ ਦਾ ਟਾਈਮ ਫਰੇਮ ਖੋਲ੍ਹਿਆ ਹੋਇਆ, ਕਿਸੇ ਵੀ ਟਾਈਮ ਫਰੇਮ ਤੇ ਭਾਵੇਂ ਤੀਹ ਮਿੰਟ ਦਾ ਹੈ, ਇੱਕ ਘੰਟੇ ਦਾ ਆ, ਚਾਰ ਘੰਟੇ ਦਾ ਆ, ਇੱਕ ਦਿਨ ਦਾ ਆ, ਇੱਕ ਵੀਕ ਦਾ ਆ, ਆਪਾਂ ਭਾਵੇਂ ਇੱਕ ਮਹੀਨੇ ਦਾ ਹੈ, ਹਰ ਇੱਕ ਟਾਈਮ ਫਰੇਮ ਤੇ ਤਰੀਕਾ ਇਹੀ ਆ, ਤਰੀਕਾ ਇਹੀ ਹੈ, ਇਹਦੇ ਵਿੱਚ ਕੁਝ ਡਿਫਰੈਂਟ ਨਹੀਂ ਕਰਨਾ, ਤਰੀਕਾ ਇਹੀ ਹੈ। ਸੋ ਇੱਥੇ ਬਸ ਤਰੀਕੇ ਨੂੰ ਸਮਝੋ, ਟਾਈਮ ਫਰੇਮ ਤੁਸੀਂ ਜਿਹੜਾ ਵੀ ਯੂਜ਼ ਕਰਨਾ ਉਹਦੇ ਵਿੱਚ ਇਸੇ ਤਰੀਕੇ ਨਾਲ ਤੁਸੀਂ ਆਪਣੇ Support Resistance ਪਲੇਸ ਕਰ ਸਕਦੇ ਜੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਜੇ ਕਰੀਏ ਤੇ ਚੌਵੀ ਹਜ਼ਾਰ ਤਿੰਨ ਸੌ ਸਤਾਰਾਂ ਇੱਥੇ ਆਪਾਂ ਇੱਕ Resistance ਲਾਇਆ ਹੋਇਆ ਹੈ ਤੇ ਇਹ ਮਜ਼ਬੂਤ Resistance ਹੈ। ਕਿਉਂ ਮਜ਼ਬੂਤ ਹੈ? ਕਿਉਂਕਿ ਦੇਖੋ ਪਹਿਲੀ ਵਾਰ ਮਾਰਕੀਟ ਇਹਦੇ ਕੋਲ ਗਈ ਡਿੱਗੀ, ਦੂਜੀ ਵਾਰ ਗਈ ਡਿੱਗੀ, ਤੀਜੀ ਵਾਰ ਗਈ ਡਿੱਗੀ, ਚੌਥੀ ਵਾਰ ਗਈ ਇੱਥੋਂ ਫਿਰ ਡਿੱਗੀ, ਚਾਰ ਵਾਰ ਮਾਰਕੀਟ ਇੱਥੋਂ ਡਿੱਗੀ, ਇਸ ਕਰਕੇ ਇਹ ਕੀ ਆ? ਮਜ਼ਬੂਤ Resistance। ਤੇ ਹੁਣ ਜਦੋਂ ਦੇਖੋ ਮਾਰਕੀਟ ਉੱਤੇ ਗੈਪ ਅਪ ਓਪਨਿੰਗ ਹੋ ਗਈ ਸੀ ਇੱਥੋਂ ਸ਼ੁੱਕਰਵਾਰ ਨੂੰ, ਤੇ ਇਹ ਕੀ ਬਣ ਗਿਆ? ਮਜ਼ਬੂਤ Support ਬਣ ਗਿਆ। ਠੀਕ ਹੈ, ਕਲੀਅਰ ਹੋ ਗਿਆ। ਤੇ ਹੁਣ ਆਪਾਂ ਲਾਈਨ ਦੀ ਗੱਲ ਕਰਦੇ ਹਾਂ ਕਿ ਜਿਹੜੀ ਆ ਲਾਈਨ ਹੈ ਆਪਾਂ ਚੌਵੀ ਹਜ਼ਾਰ ਤਿੰਨ ਸੌ ਸਤਾਰਾਂ ਤੇ, ਇਹ ਆਪਾਂ ਕਿਹੜੇ ਲੌਜਿਕ ਦੇ ਨਾਲ ਖਿੱਚੀ ਆ? ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋਗੇ ਤੇ ਸੋਚੋਗੇ ਕਿ ਇੱਥੋਂ ਤਾਂ ਦੇਖੋਗੇ ਇਹਦੇ ਹਾਈ ਉੱਤੇ ਆ, ਇੱਥੇ ਕਿਉਂ ਨਹੀਂ ਲਾਈਨ ਖਿੱਚੀ? ਹੁਣ ਇਸ ਕੈਂਡਲ ਦੀ ਤਾਂ ਬਾਡੀ ਥੱਲੇ ਆ, ਇਹਦੇ ਹਾਈ ਤੇ ਜਿਹੜੇ ਇੱਥੋਂ ਵੀ ਉੱਤੇ ਆ, ਇੱਥੇ ਕਿਉਂ ਨਹੀਂ ਲਾਈਨ ਖਿੱਚੀ? ਸੋ ਜਿਹੜੀ ਲਾਈਨ ਆਪਾਂ ਖਿੱਚਣੀ ਆ, ਹੁਣ ਦੇਖੋ ਚਾਰ ਜਗ੍ਹਾ ਤੋਂ ਮਾਰਕੀਟ ਡਿੱਗੀ ਆ, ਚਾਰ ਜਗ੍ਹਾ ਤੋਂ ਮਾਰਕੀਟ ਡਿੱਗੀ ਆ, ਤੇ ਆਪਾਂ ਲਾਈਨ ਦੇ ਨਾਲ ਨਾ ਹਰ ਇੱਕ ਜਗ੍ਹਾ ਤੋਂ ਕੁਛ ਨਾ ਕੁਛ ਕਨੈਕਟ ਕਰਨਾ। ਕਿਸੇ ਜਗ੍ਹਾ ਤੋਂ ਹਾਈ ਕਨੈਕਟ ਹੋ ਜਾਊਗਾ, ਕਿਸੇ ਜਗ੍ਹਾ ਤੋਂ ਕੈਂਡਲ ਦੀ ਬਾਡੀ ਕਨੈਕਟ ਹੋ ਜਾਊਗੀ। ਇਸੇ ਤਰ੍ਹਾਂ ਹੁਣ ਇਹਨਾਂ ਚਾਰ ਜਗ੍ਹਾ ਦੇ ਵਿੱਚੋਂ ਨਾ ਤਿੰਨ ਜਗ੍ਹਾ ਤੋਂ ਤਾਂ ਦੇਖੋ ਆਪਣੇ ਕਨੈਕਟ ਹੋਣ ਡਿਆ ਕੁਛ ਨਾ ਕੁਛ, ਚੌਥੀ ਜਗ੍ਹਾ ਤੋਂ ਨਹੀਂ ਹੋਣ ਡਿਆ, ਪਰ ਉਹਦੇ ਕੋਈ ਚੱਕਰ ਨਹੀਂਗਾ। ਸੋ ਇੱਕ ਹੋਰ ਚੀਜ਼ ਕਿ ਜਿਹੜੀ ਆਪਾਂ ਲਾਈਨ ਖਿੱਚੀ ਹੈ ਨਾ, ਇਸ ਲਾਈਨ ਤੋਂ ਉੱਤੇ ਜਾਂ ਫਿਰ ਲਾਈਨ ਦੇ ਵਿਚਕਾਰ ਦੀ ਕੋਈ ਮਤਲਬ ਕਿ ਆਪਾਂ ਸੌਰੀ ਬਾਡੀ ਦੇ ਉੱਤੋਂ ਦੀ ਮਤਲਬ ਕਿ ਆਪਾਂ ਲਾਈਨ ਨਹੀਂ ਖਿੱਚ ਸਕਦੇ। ਜੇ ਤੁਸੀਂ ਜਿਸ ਤਰ੍ਹਾਂ ਆਹ ਦੇਖੋ ਬਾਡੀ ਕੀ ਹੁੰਦੀ ਹੈ ਵੀ ਮੈਂ ਤੁਹਾਨੂੰ ਦੱਸਦਾ, ਜਿਹੜਾ ਹਰਾ ਕੈਂਡਲ ਆ, ਹਰਾ ਕੈਂਡਲ ਹੈ, ਇਹ ਜਿਹੜਾ ਹਰਾ ਜੀ ਜਿਹੜੀ ਚੀਜ਼ ਦਿਸਣ ਡਈ ਤੁਹਾਨੂੰ ਇਹ ਬਾਡੀ ਆ, ਜਿਹੜਾ ਲਾਲ ਕੈਂਡਲ ਇਹਦੀ ਲਾਲ ਜਿਹੜੀ ਚੀਜ਼ ਦਿਸਣ ਡਈ ਤੁਹਾਨੂੰ ਇਹ ਬਾਡੀ ਆ। ਹੁਣ ਜੇ ਬਾਡੀ ਦੇ ਉੱਤੋਂ ਦੀ ਤੁਸੀਂ ਲਾਈਨ ਖਿੱਚ ਦੋਗੇ ਉਹ ਤੁਹਾਡਾ ਗਲਤ ਹੋ ਗਿਆ, ਉਹ ਤੁਸੀਂ ਗਲਤ ਲਾਈਨ ਪਲੇਸ ਕੀਤੀ, ਉਹ ਤੁਹਾਡਾ ਮਤਲਬ ਕਿ Support ਜਾਂ ਫਿਰ Resistance ਉਹ ਨਹੀਂ ਬਣੂਗਾ ਫਿਰ। ਸੋ ਜਿਹੜਾ ਆਪਾਂ ਲਾਈਨ ਖਿੱਚਣੀ ਆ ਉਹਦੇ ਵਿੱਚ ਜਿਹੜੀ ਕਲੋਜ਼ਿੰਗ ਆ, ਜਿਹੜੀ ਬਾਡੀ ਆ, ਉਹ ਥੱਲੇ ਰਹਿਣੀ ਚਾਹੀਦੀ ਆ, Resistance ਹੈ ਜੇ ਤੇ ਬਾਡੀ ਥੱਲੇ ਰਹਿਣੀ ਚਾਹੀਦੀ, ਭਾਵੇਂ ਹਰਾ ਕੈਂਡਲ ਭਾਵੇਂ ਲਾਲ ਕੈਂਡਲ, ਬਾਡੀ ਥੱਲੇ ਰਹਿਣੀ ਚਾਹੀਦੀ, ਬਾਡੀ ਉੱਤੇ ਨਹੀਂ ਹੋਣੀ ਚਾਹੀਦੀ। ਇਹ ਚੀਜ਼ ਯਾਦ ਰੱਖਣੀ ਆ। ਬਾਕੀ ਲਾਈਨ ਦੇ ਵਿੱਚ ਆਪਾਂ ਹਰ ਇੱਕ ਜਗ੍ਹਾ ਤੋਂ ਕੁਛ ਨਾ ਕੁਛ ਕਨੈਕਟ ਕਰਨਾ, ਕਿਸੇ ਦਾ ਹਾਈ ਕਨੈਕਟ ਹੋ ਜਾਊਗਾ, ਕਿਸੇ ਦੀ ਬਾਡੀ ਕਨੈਕਟ ਹੋ ਜਾਊਗੀ, ਇਹ ਤਰੀਕਾ ਹੈ। ਹੁਣ ਆਪਾਂ Support ਤੇ ਆ ਜਾਂਦੇ ਹਾਂ। Support ਹੈ ਆਪਣਾ ਚੌਵੀ ਹਜ਼ਾਰ ਇੱਕ ਸੌ ਬਾਨਵੇਂ। ਹੁਣ ਇੱਥੇ ਵੀ ਦੇਖੋ ਧਿਆਨ ਨਾਲ ਸਮਝੋ, ਪਹਿਲੀ ਵਾਰ ਮਾਰਕੀਟ ਇੱਥੇ ਆਈ ਹੈ, ਤੇ ਉੱਤੇ ਗਈ। ਦੂਜੀ ਵਾਰ ਮਾਰਕੀਟ ਇੱਥੇ ਆਈ ਤੇ ਉੱਤੇ ਗਈ। ਤੀਜੀ ਵਾਰ ਜਦੋਂ ਆਈ, ਉਦੋਂ ਬ੍ਰੇਕਡਾਊਨ ਕੀਤਾ। ਪਰ ਇੱਥੇ ਧਿਆਨ ਨਾਲ ਦੇਖੋ ਕਿ ਜਦੋਂ ਪਹਿਲੀ ਵਾਰ ਮਾਰਕੀਟ ਇੱਥੇ ਆਈ ਆ ਤੇ ਲਾਲ ਕੈਂਡਲ ਦਾ ਲੋ ਥੱਲੇ ਆ, ਹਰੇ ਕੈਂਡਲ ਦਾ ਜਿਹੜਾ ਲੋ ਉੱਤੇ ਆ। ਦੂਜੀ ਵਾਰ ਜਦੋਂ ਮਾਰਕੀਟ ਆਈ, ਸੇਮ ਉਦੋਂ ਵੀ ਇੱਥੇ ਦੇਖੋ, ਲਾਲ ਕੈਂਡਲ ਦਾ ਜਿਹੜਾ ਲੋ ਉਹ ਥੱਲੇ ਆ ਗਿਆ, ਹਰੇ ਕੈਂਡਲ ਦਾ ਜਿਹੜਾ ਲੋ ਉੱਤੇ ਰਹਿ ਗਿਆ। ਸੋ ਹਰੇ ਕੈਂਡਲ ਦਾ ਲੋ ਜਿਹੜਾ ਉਹ ਆਪਣਾ ਲਾਈਨ ਨੂੰ ਟੱਚ ਕਰਨ ਡਿਆ, ਪਰ ਲਾਲ ਦਾ ਜਿਹੜਾ ਥੱਲੇ ਆਉਣ ਡਿਆ ਲਾਈਨ ਤੋਂ। ਪਰ ਮੇਨ ਚੀਜ਼ ਜਿਹੜੀ ਮੈਂ ਉੱਤੇ ਕਹੀ ਸੀ, ਉਹ ਇੱਥੇ ਯਾਦ ਰੱਖੋ ਕਿ ਕਲੋਜ਼ਿੰਗ ਦੇਖੋ, ਲਾਲ ਕੈਂਡਲ ਦੀ ਕਲੋਜ਼ਿੰਗ, ਹਰੇ ਕੈਂਡਲ ਦੀ ਕਲੋਜ਼ਿੰਗ, ਇੱਥੇ ਵੀ ਲਾਲ ਕੈਂਡਲ ਦੀ ਕਲੋਜ਼ਿੰਗ ਤੇ ਹਰੇ ਕੈਂਡਲ ਦੀ ਕਲੋਜ਼ਿੰਗ। ਸੋ ਦੋਨੋਂ ਜਗ੍ਹਾ ਤੇ ਜਿਹੜੀ ਕਲੋਜ਼ਿੰਗ ਉਹ ਉੱਤੇ ਹੋਣ ਡਈ ਹੈ। ਸੋ Support ਤੇ Resistance ਦਾ ਮੇਨ ਚੀਜ਼ ਇਹੋ ਹੁੰਦੀ ਹੈ, ਜੇ ਕੋਈ ਮਜ਼ਬੂਤ Support ਆ, ਉਹ ਤੋਂ ਥੱਲੇ ਕਲੋਜ਼ਿੰਗ ਜੇ ਹੋ ਗਈ ਤੇ ਫਿਰ ਤਾਂ ਬ੍ਰੇਕਡਾਊਨ ਹੋ ਗਿਆ। ਕਲੋਜ਼ਿੰਗ ਉੱਤੇ ਹੋਣੀ ਚਾਹੀਦੀ ਆ, ਕਲੋਜ਼ਿੰਗ ਉੱਤੇ ਹੋਣੀ ਚਾਹੀਦੀ ਆ ਤੇ ਹਾਈ ਜਾਂ ਫਿਰ ਲੋ ਜਿਹੜੇ ਉਹ ਉੱਤੇ ਥੱਲੇ ਹੋ ਸਕਦੇ, ਉਹ ਮੈਟਰ ਨਹੀਂ ਕਰਦਾ ਤੇ ਹਰ ਇੱਕ ਜਗ੍ਹਾ ਤੋਂ ਆਪਾਂ ਕੁਛ ਨਾ ਕੁਛ ਕਨੈਕਟ ਕਰਨਾ ਹੁੰਦਾ ਹੈ। ਸੋ ਇਹ ਲੌਜਿਕ ਆ, ਸਿੰਪਲ ਜਿਹਾ ਤਰੀਕਾ, ਤੇ ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਇਸੇ ਤਰੀਕੇ ਦੇ ਨਾਲ Support Resistance ਪਲੇਸ ਕਰ ਸਕਦੇ ਜੋ। ਮੈਂ ਵੀ ਇਸੇ ਤਰੀਕੇ ਨਾਲ ਪਲੇਸ ਕਰਕੇ ਤੁਹਾਨੂੰ ਦੇਣਾ WhatsApp channel ਤੇ, ਤੇ ਤੁਸੀਂ ਦੇਖਦੇ ਜੋ ਕਿ ਬਹੁਤ ਵਧੀਆ ਉਹਨਾਂ ਦੇ ਵਿੱਚ ਐਕੂਰੇਸੀ ਹੁੰਦੀ ਹੈ। ਜਿੱਥੇ ਆਪਾਂ ਪਲੇਸ ਕੀਤੇ ਹੁੰਦੇ ਆ, ਉੱਥੇ ਹੀ ਜਾ ਕੇ ਮਾਰਕੀਟ ਰੁਕਦੀ ਹੈ ਜਾਂ ਫਿਰ ਉੱਥੋਂ ਹੀ ਜਾ ਕੇ ਰਿਵਰਸਲ ਹੁੰਦੀ ਆ।